ਅੱਜ ਮਾਨਸਾ ਦੇ ਵਿੱਚ ਨਗਰ ਕੌਂਸਲ ਦੀ ਮੀਤ ਪ੍ਰਧਾਨ ਔਰ ਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਦਾ ਸਮਾਂ ਹੋਣ ਕਾਰਨ ਚੋਣ ਕਰਾਈ ਗਈ ਹੈ, ਜਿਸ ਦੇ ਵਿੱਚ ਮੀਤ ਪ੍ਰਧਾਨ ਦੀ ਚੋਣ ਸਮੇਂ ਸਾਰਿਆਂ ਨੇ ਸਰਬਸੰਮਤੀ ਨਾਲ ਵੋਟਾਂ ਹੱਥ ਖੜੇ ਕਰਕੇ ਪਾਈਆਂ ਅਤੇ ਜਦੋਂ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਆਈ ਤਾਂ ਉਸ ਵਕਤ ਵਿਰੋਧੀ ਧਿਰ ਦੇ ਐਮਸੀ ਨੇਮਚੰਦ ਚੌਧਰੀ ਲਈ ਬਾਰਾਂ ਐਮਸੀਆਂ ਨੇ ਹੱਕ ਵਿੱਚ ਹੱਥ ਖੜੇ ਕੀਤੇ ਅਤੇ ਸੱਤਾਧਾਰੀ ਧਿਰ ਦੇ ਹੱਕ ਵਿੱਚ ਸਿਰਫ ਨੌ ਹੀ ਐਮਸੀਆਂ ਨੇ ਸਹਿਮਤੀ ਜਤਾਈ, ਜਿਸ ਨੂੰ ਲੈ ਕੇ ਮਾਨਸਾ ਦੇ ਐਮਐਲਏ ਨੇ ਜ਼ਬਰਦਸਤੀ ਦੋਨਾਂ ਨੂੰ ਇੱਕ ਸੌ ਗਿਆਰਾਂ ਦਿਖਾ ਕੇ ਆਪਣੀ ਵੋਟ ਪਾ ਕੇ ਸੱਤਾਧਾਰੀ ਧਿਰ ਦੇ ਐਮਸੀ ਨੂੰ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਬਿਠਾ ਦਿੱਤਾ ਅਤੇ ਔਰਤਾਂ ਐਨਸੀਆਂ ਦਾ ਕਹਿਣਾ ਹੈ ਕਿ ਮਾਨਸਾ ਦੇ ਐਮਐਲਏ ਨੇ ਸਾਨੂੰ ਅਪਮਾਨਜਨਕ ਸ਼ਬਦ ਬੋਲਿਆ ਹਨ, ਕਿਹਾ ਹੈ ਕਿ ਇਹਨਾਂ ਨੂੰ ਸਾਰਿਆਂ ਨੂੰ ਫੜ ਕੇ ਅੰਦਰ ਕਰ ਦਿਓ, ਜਦੋਂ ਕਿ ਇੱਕ ਪੜ੍ਹਿਆ ਲਿਖਿਆ ਐਮਐਲਏ ਹੋਣ ਦੇ ਨਾਤੇ ਇਹੋ ਜਿਹੀ ਭਾਸ਼ਾ ਕਿਸ ਤਰ੍ਹਾਂ ਵਰਤੀ ਇਹ ਸਮਝ ਤੋਂ ਬਾਹਰ ਹੈ। ਤੇ ਆਓ ਅੱਗੇ ਤੁਹਾਨੂੰ ਸੁਣਾਉਂਦੇ ਹਾਂ ਜਿਨ੍ਹਾਂ ਵਿਰੋਧੀ ਧਿਰ ਦੇ ਐਮਸੀਏ ਨਾਲ ਧੱਕਾ ਹੋਇਆ ਅਤੇ ਉਹਨਾਂ ਦਾ ਕੀ ਕਹਿਣਾ ਇਸ ਦੇ ਉੱਪਰ।
ਸਰੇਆਮ ਪੰਜਾਬ ਸਰਕਾਰ, ਸਾਡੇ ਮਾਨਸਾ ਦੇ ਵਿਧਾਇਕ ਐਮਐਲਏ ਪੀਜੇ ਸਿੰਗਲਾ ਨੇ ਇਹ ਕਾਂਸਲ, ਐਸਡੀਐਮ ਕਾਂਸਲ ਸਿਰੇ ਦਾ ਕਰਪਟ ਬੰਦਾ ਜਿਹੜਾ ਇੱਥੇ ਲਾਇਆ, ਇਸੇ ਕੰਮ ਲਈ ਐਮਐਲਏ ਨੇ ਲਵਾਇਆ ਹੋਇਆ। ਤੇ ਪਹਿਲੀ ਗੱਲ ਤਾਂ ਚੋਣ ਅਸੀਂ ਇਹਨੂੰ ਲਿਖ ਕੇ ਦਿੱਤਾ ਸੀਨੀਅਰ ਤੇ ਵਾਈਸ ਦੀ ਇਕੱਠੀ ਹੋਊਗੀ, ਇਹਨਾਂ ਨੇ ਉਹ ਗੱਲ ਨਹੀਂ ਮੰਨੀ। ਇਹਨਾਂ ਨੂੰ ਮੇਲਾਂ ਕੀਤੀਆਂ ਹੋਈਆਂ, ਡੀਸੀ ਸਾਹਿਬ ਨੂੰ ਰਿਟਰਨ ਤੇ ਅਸੀਂ ਦੇ ਕੇ ਆਏ ਆ। ਨੰਬਰ ਦੋ, ਇਹ ਕਹਿੰਦਾ ਜੀ ਚੋਣ ਅਲੱਗ-ਅਲੱਗ ਕਰਾਵਾਂਗੇ, ਪਹਿਲਾਂ ਵਾਈਸ ਦੀ ਫੇਰ ਸੀਨੀਅਰ ਦੀ। ਚਲੋ ਅਸੀਂ ਉਹ ਵੀ ਮਨਜ਼ੂਰ ਕਰ ਲਿਆ, ਕੋਈ ਗੱਲ ਨਹੀਂ। ਫੇਰ ਇਹਨਾਂ ਨੇ ਧੱਕੇ ਨਾਲ ਮੈਨੂੰ, ਮੈਂ ਉਹਦਾ ਕੈਂਡੀਡੇਟ ਸੀ ਸੀਨੀਅਰ ਮੀਤ ਪ੍ਰਧਾਨਗੀ ਦਾ, ਬਾਰਾਂ ਵੋਟਾਂ ਮੈਨੂੰ ਹੱਥ ਤਿੰਨ ਵਾਰੀ ਇਹਨਾਂ ਨੇ ਹੱਥ ਖੜੇ ਕਰਾ ਲਏ, ਤਿੰਨ ਵਾਰੀਆਂ ਤੇ ਕਢਾ ਲਓ ਕੈਮਰੇ ਇਹਨਾਂ ਦੇ ਜੇ ਨਾ ਹੋਣ। ਇਹਨੂੰ ਨੌ ਵੋਟਾਂ ਪਈਆਂ ਦੂਜੇ ਬੰਦੇ ਨੂੰ, ਜਾਣ ਕੇ ਇਹ ਗਿਆਰਾਂ ਗਿਆਰਾਂ ਹੋ ਗਈਆਂ ਜੀ, ਮੇਰੇ ਐਮਐਲਏ ਦੀ ਪਾ ਦਿਓ। ਇਹ ਧੱਕੇਸ਼ਾਹੀ ਕੋਈ ਗੱਲ ਨਹੀਂ, ਬਾਰਾਂ ਚਿਰ ਨਹੀਂ ਚੱਲਦੀਆਂ ਹੁੰਦੀਆਂ। ਇਹਨੂੰ ਤਾਂ ਟੰਗਾ ਚਕਾਵਾਂਗੇ ਸਮਾਰ ਕੇ ਐਸਡੀਐਮ ਦੀਆਂ, ਇਹਦੇ ਕਾਲੇ ਬਰੋਤਰੇ ਅਸੀਂ ਕੱਢਾਂਗੇ, ਅਸੀਂ ਕੱਢਾਂਗੇ। ਜਿਹਨੇ ਖਾ ਕੇ ਸਾਰਾ ਕੁਝ ਖਾ ਗਏ ਇੱਥੇ ਮਾਨਸਾ ਨੂੰ ਤੇ ਸਾਰੇ ਉਹਨੂੰ ਕਰਪਟ ਸਿਰੇ ਦਾ। ਮੁਰਦਾਬਾਦ,
ਮੁਰਦਾਬਾਦ। ਨੌ ਗੁੱਟ ਵੋਟਾਂ ਸੀਗੀਆਂ, ਅਸੀਂ ਪਾਤੀਆਂ ਵੋਟਾਂ। ਐਮਐਲਏ ਸਾਹਿਬ ਦੀਆਂ ਸਾਰੀਆਂ ਗੱਲਾਂ ਸੱਚ ਨੇ, ਜਮਾ ਬਣਾਉਣ ਜਿਹਨੂੰ ਮਰਜ਼ੀ ਬਣਾਉਣ, ਐਮਐਲਏ ਸਾਹਿਬ ਬਣਾਉਣ, ਅਸੀਂ ਜਮਾ ਨਹੀਂ ਕਹਿੰਦੇ। ਐਮਐਲਏ ਨੂੰ ਬੋਲਣ ਦੀ ਨੌਲੇਜ ਨਹੀਂ ਹੈਗੀ, ਕਹਿੰਦਾ ਜਨਾਨੀ ਨੂੰ ਚੱਕ ਕੇ ਅੰਦਰ ਸਿੱਟਾ। ਮੈਂ ਐਸੀ ਦੀ ਤੈਸੀ ਜੀ, ਮੈਨੂੰ ਸਿੱਟ ਕੇ ਦਿਖਾਵੇ। ਜੇ ਮੈਂ ਬਰਾਬਰ ਤੀਵੀਂ ਨਾ ਖਿੱਚ ਲਈ ਐਮਐਲਏ ਦੀ, ਮੈਨੂੰ ਸਿੱਟ ਕੇ ਦਿਖਾਵੇ।
ਇਹ ਕੌਣ ਹੁੰਦਾ ਹੈ? ਇਹਨਾਂ ਲੋਕਾਂ ਨੇ ਵੋਟਾਂ ਪਾਈਆਂ।
ਇਹ ਕੌਣ ਹੁੰਦਾ ਮੈਨੂੰ ਕਹਿਣ ਵਾਲਾ ਇਹ?
ਇਹ ਕੀ ਐਂ ਲੱਗਦਾ ਤੁਹਾਨੂੰ ਵੀ ਔਰਤ ਦਾ ਅਪਮਾਨ ਕੀਤਾ ਗਿਆ?
ਕਿਉਂ ਬੋਲਦੇ ਸੀ ਐਮਐਲਏ ਸਾਹਿਬ ਮੈਨੂੰ?
ਪੂਰਾ ਪੂਰਾ ਕੀਤਾ ਗਿਆ ਜੀ।
ਮੈਨੂੰ ਦੋ ਹਜ਼ਾਰ ਬੰਦੇ ਨੇ ਜਿੱਤ ਕੇ ਭੇਜਿਆ ਹੋਇਆ, ਚਾਰ ਵਾਰਡਾਂ ਦੇ ਮੈਂ ਕੰਮ ਕਰਦੀ ਆ। ਐਮਐਲਏ ਕੀ ਕਰਦਾ? ਲੈ ਕੇ ਤੀਹ ਲੱਖ ਰੁਪਏ ਅੰਦਰ ਬਹਿ ਗਿਆ। ਅਸੀਂ ਫ੍ਰੀ ਵੋਟ ਪਾਈ ਹੈ ਨੀਨੂ ਨੂੰ, ਜਮਾ ਫ੍ਰੀ ਵੋਟ ਪਾਈ ਹੈ ਅਸੀਂ। ਐਮਐਲਏ ਦਾ ਕੀ ਮਤਲਬ ਮੈਨੂੰ ਜਨਾਨੀ ਕਹਿਣ ਦਾ? ਐਮਐਲਏ ਦੇ ਧੀ ਮੈਨੂੰ ਤੀਵੀਂ ਕਿਉਂ ਕਿਹਾ ਇਹਨੇ?
ਕੀ ਇਸ ਤਰ੍ਹਾਂ ਨਹੀਂ ਲੱਗਦਾ ਵੀ ਇਸ ਸਰਕਾਰ ਦੇ ਵਿੱਚ ਔਰਤ ਦੀ ਅਹ, ਇੱਜ਼ਤ?
ਆਹ ਇੱਜ਼ਤ ਹੈ ਸਾਡੀ ਔਰਤ ਦੀ, ਆਹ ਇੱਜ਼ਤ ਹੈ ਐਮਐਲਏ ਮੂਹਰੇ ਸਾਡੀ, ਆਹ ਇੱਜ਼ਤ ਹੈ ਸਾਡੀ। ਬਾਹਰ ਚ ਸਾਡੀ ਬੱਲੇ ਬੱਲੇ, ਐਮਐਲਏ ਸਾਡੀ ਮਿੰਟੇ ਸਾਡੀ ਕੱਚੀ ਕਰ ਗਿਆ। ਬਣਾ ਲੈ ਜਿਹਨੂੰ ਮਰਜ਼ੀ ਬਣਾ ਲੈ, ਗੋਲਡੀ ਨੂੰ ਬਣਾ ਲੈ ਤਾਂ ਕੋਈ ਗੱਲ ਨਹੀਂ, ਸਾਡੇ ਭਾਵੇਂ ਜਿਹਨੂੰ ਮਰਜ਼ੀ ਬਣਾਵੇ। ਅਸੀਂ ਤਾਂ ਕਿਸੇ ਤੋਂ ਨਾ ਦਵਾਨੀ ਪਹਿਲਾਂ ਲੈਤੀ ਸੀ, ਨਾ ਦਵਾਨੀ ਹੁਣ ਲੈਤੀ ਹੈ। ਪ੍ਰਧਾਨ ਨੂੰ ਵੋਟ ਪਾਈ ਹੈ, ਬਿਨ ਪੈਸੇ ਤੋਂ ਵੋਟ ਪਾਈ ਹੈ ਅਸੀਂ। ਨੇਮੇ ਨੂੰ ਵੋਟ ਪਾਈ ਹੈ ਅਸੀਂ, ਬਿਨ ਪੈਸੇ ਤੋਂ ਵੋਟ ਪਾਈ ਹੈ। ਕਿਉਂ ਭਾਈ ਜਨਾਨੀ ਕਿਉਂ ਕਹਿੰਦਾ ਇਹ ਮੈਨੂੰ?
ਮੇਰੇ ਮੂਹਰੇ ਲਿਆਓ ਐਮਐਲਏ ਨੂੰ, ਨਹੀਂ ਮੈਂ ਉਹਦੇ ਬਾਹਰ ਮੂਹਰੇ ਛੱਤਰ ਵਿਛਾਉਂਗੀ ਜਾ ਕੇ।
ਉਹਨਾਂ ਨੂੰ ਕਿਹਾ।
ਅ, ਪ੍ਰੇਮ ਸਾਗਰ ਭੋਲਾ ਜੀ, ਅੱਜ ਇਲੈਕਸ਼ਨ ਹੋਈ ਹੈ, ਕੀ ਕਹਿਣਾ ਚਾਹੋਗੇ, ਕੀ ਰੋਲਾ ਪਿਆ ਉਹਦੇ ਵਿੱਚ?
ਜਿਹੜੀ ਅੱਜ ਬਚਤ ਭਵਨ ਦੇ ਵਿੱਚ ਪ੍ਰਧਾਨ, ਵਾਈਸ ਪ੍ਰਧਾਨ ਅਤੇ ਜੂਨੀਅਰ ਮੀਤ ਪ੍ਰਧਾਨ ਦੀ ਚੋਣ ਹੋਈ ਹੈ, ਐਸਡੀਐਮ ਸਾਹਿਬ ਉੱਥੇ ਕਨਵੀਨਰ ਸੀ, ਐਮਐਲਏ ਸਾਹਿਬ ਵੀ ਵਿੱਚ ਹਾਜ਼ਰ ਸੀ ਹਲਕਾ ਮਾਨਸਾ। ਜਿਹੜੀ ਵਾਈਸ ਪ੍ਰਧਾਨ ਦੀ ਚੋਣ ਹੈ, ਨੇਮਚੰਦ ਚੌਧਰੀ ਵਾਰਡ ਨੰਬਰ ਅਠਾਰਾਂ ਤੋਂ, ਵਿਸ਼ਾਲ ਗੋਲਡੀ ਵਾਰਡ ਨੰਬਰ ਵੀਹ ਤੋਂ, ਦੋਹਾਂ ਦੇ ਵਿੱਚ ਕੰਪੀਟੀਸ਼ਨ ਸੀਗਾ, ਜਿਹਦੇ ਵਿੱਚ ਕਿ ਨੇਮਚੰਦ ਨੂੰ ਬਾਰਾਂ ਵੋਟਾਂ ਪਈਆਂ, ਵਿਸ਼ਾਲ ਗੋਲਡੀ ਨੂੰ ਨੌਂ ਵੋਟਾਂ ਪਈਆਂ। ਪਰ ਕੀ ਐਮਐਲਏ ਹਲਕਾ ਮਾਨਸਾ ਨੇ ਅਤੇ ਕਨਵੀਨਰ ਸਾਹਿਬ ਨੇ ਪੂਰਾ ਧੱਕਾ ਕਰਕੇ ਵੋਟਾਂ ਬਰਾਬਰ ਕਰਕੇ, ਜਦੋਂ ਕਿ ਵੋਟ ਹੈ ਜਿਹੜੀ ਹੱਥ ਖੜੇ ਕਰਕੇ ਪੈਂਦੀ ਹੈ, ਉਹਦੇ ਵਿੱਚ ਬਾਰਾਂ ਵੋਟਾਂ ਕਲੀਅਰ ਗਿਣੀਆਂ ਗਈਆਂ, ਤਿੰਨ ਵਾਰੀ ਵੋਟਾਂ ਗਿਣੀਆਂ, ਐਸਡੀਐਮ ਸਾਹਿਬ ਨੇ ਆਪ ਖੁਦ ਵੀ ਗਿਣੀਆਂ, ਫੇਰ ਵੀ ਪਰ ਕਨਵੀਨਰ ਸਾਹਿਬ ਨੂੰ ਨਾ ਤਸੱਲੀ ਜਾਂ ਕਨਵੀਨਰ ਸਾਹਿਬ ਸਰਕਾਰ ਦੇ ਪ੍ਰੈਸ਼ਰ ਥੱਲੇ ਸੀ ਤੇ ਇਸ ਕਰਕੇ ਉਹਨਾਂ ਨੇ ਜਿਹੜਾ ਸੀਗਾ ਵਾਈਸ ਪ੍ਰਧਾਨ ਨੌ ਵੋਟਾਂ ਵਾਲੇ ਨੂੰ ਗੋਲਡੀ ਨੂੰ ਡਿਕਲੇਅਰ ਕੀਤਾ, ਜਿਹਦੇ ਵਿੱਚ ਕਿ ਐਮਐਲਏ ਸੀ। ਐਮਐਲਏ ਦੀ ਵੋਟ ਉਦੋਂ ਪੈਂਦੀ ਹੈ ਜਦੋਂ ਵੋਟਾਂ ਦੋਹੇ ਪਾਸੇ ਧੜੇ ਦੇ ਬਰਾਬਰ ਹੋਣ, ਟਾਸ ਵੋਟ ਹੁੰਦੀ ਆ ਉਹ, ਤਾਂ ਕਿ ਉਹ ਟਾਸ ਕਰਨ ਦੀ ਨਾ ਲੋੜ ਪਵੇ ਤੇ ਐਮਐਲਏ ਜਿੱਧਰੋਂ ਵੋਟ ਪਾਊਗਾ ਉਹ ਬੰਦਾ ਵੀ ਕੋਸ਼ਿਸ਼ ਕੀਤਾ ਜਾਂਦਾ ਵੀ ਇਹ ਜੇਤੂ ਕਰਾਰ ਹੋ ਗਿਆ। ਇਸ ਕਰਕੇ ਜਿਹੜੀ ਇਹ ਚੋਣ ਹੋਈ ਹੈ ਬੜੀ ਗਲਤ ਅਤੇ ਬੇਇਨਸਾਫੀ ਚੋਣ ਹੋਈ ਹੈ। ਇਹਦੇ ਵਿੱਚ ਸ਼ਰੇਆਮ ਜਿਹੜੀ ਹੈਗੀ ਹੈ ਆਮ ਪਾਰਟੀ ਨੇ ਧੱਕਾ ਕੀਤਾ ਹੈਗਾ ਅਤੇ ਇਹ ਜਿਹੜੀ ਚੋਣ ਹੈ ਰੱਦ ਹੋਣੀ ਚਾਹੀਦੀ ਹੈ ਅਤੇ ਇਹਦੇ ਖਾਤਰ ਜਿਹੜਾ ਹੈਗਾ ਅਸੀਂ ਸੰਘਰਸ਼ ਵੀ ਕਰਾਂਗੇ ਤੇ ਹਾਈ ਕੋਰਟ ਜਾਣ ਦੀ ਵੀ ਤਿਆਰੀ ਕਰਾਂਗੇ। ਕਨਵੀਨਰ ਸਾਹਿਬ ਨੇ ਇਹ ਧੱਕਾ ਕੀਤਾ ਹੈਗਾ, ਮੈਂ ਇੰਨੇ ਕਹਿੰਦਾ ਹੋਇਆ।